ਕੀ ਮੂੰਹ ਧੋ ਕੇ ਆਪਾਂ ਬਾਣੀ ਪੜ੍ਹ ਸਕਦੇ ਹਾਂ? ਆਪਾਂ ਨੂੰ ਬਾਣੀ ਪੜ੍ਹਨ ਲੱਗਿਆਂ ਸੁੱਚਮ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ।
ਵੇਖੋ ਜੀ, ਬਾਣੀ ਤਾਂ ਭਾਵੇਂ ਸਦਾ ਪੜ੍ਹੀ ਜਾਓ, ਬਾਣੀ ਦੀ ਨਹੀਂ ਖੇਡ ਹੈਗੀ।
ਹੂੰ
ਇੱਕ ਜਿਹੜਾ ਆਪਾਂ ਨੂੰ ਅੰਮ੍ਰਿਤ ਵੇਲੇ ਨਿਤਨੇਮ ਦੇ ਦਿੱਤਾ, ਉਹਦੇ ਵਿੱਚ ਇਸ਼ਨਾਨ, ਅੰਮ੍ਰਿਤ ਵੇਲੇ ਜਾਗਣਾ ਜੇ ਕੋਈ ਜਾਗੇ ਨਿਤ, ਇੱਕ ਬਣਾਉਂਦੀ ਆਰਦ ਦੂਜਾ ਸਾਹਿਬ ਆਵੇ ਚਿੱਤ।
ਹੂੰ ਹੂੰ
ਮਹਾਰਾਜ ਨੇ ਐਵੇਂ ਥੋੜਾ ਇਹ ਹੈ ਨਾ, ਅੰਮ੍ਰਿਤ ਵੇਲੇ ਦਾ ਬਹੁਤ ਜ਼ਰੂਰੀ ਹੈ ਉੱਠਣਾ, ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਬਾਣੀ ਪੜ੍ਹਨੀ। ਉਦਾਂ ਦੇ ਭਾਵੇਂ ਤੁਸੀਂ ਜਿਵੇਂ ਮਰਜ਼ੀ ਪੜ੍ਹੀ ਜਾਓ, ਬਾਣੀ ਦਾ ਉਹ ਤਾਂ ਹੈ ਨਹੀਂਗਾ। ਪਰ ਹਾਂ, ਇੱਕ ਜਿਹੜਾ ਨੇਮ ਹੈ, ਨਿਤ ਨੇਮ ਹੈ, ਨੇਮ ਦੇ ਵਿੱਚ ਤਾਂ ਇਸ਼ਨਾਨ ਆਉਣਾ ਹੀ ਆਉਣਾ।
ਕੇਸੀ ਇਸ਼ਨਾਨ ਵੀ ਕਰਨਾ ਚਾਹੀਦਾ। ਹੂੰ
ਇਸ਼ਨਾਨ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ
ਇਸ਼ਨਾਨ ਬਿਨਾਂ ਤਾਂ ਪਹਿਲਾ ਪਾਠ ਹੀ ਇਸ਼ਨਾਨ ਦਾ, ਬਾਕੀ ਗੱਲਾਂ ਤੇ ਬਾਅਦ ਵਿੱਚ ਨੇ।
ਹੂੰ ਥੋੜਾ ਜਿਹਾ ਹੋਰ ਡਿਟੇਲ ਚ ਕਰਦੇ ਆਪਾਂ। ਕੇਸੀ ਇਸ਼ਨਾਨ ਕਰਨਾ ਵੀ ਜ਼ਰੂਰੀ ਹੈ ਜਾਂ ਫਿਰ ਸਿਰਫ ਤੁਸੀਂ ਅ, ਇਸ਼ਨਾਨ ਕਰਕੇ ਪਾਠ ਕਰ ਲਓ ਤਾਂ ਵੀ ਕੋਈ ਗੱਲ ਨਹੀਂ?
ਨਹੀਂ, ਕੇਸੀ ਇਸ਼ਨਾਨ ਦਾ ਮਤਲਬ ਹੁੰਦਾ ਵੀ ਤੁਸੀਂ ਸ਼ੁੱਧ ਹੋ ਤੇ ਸ਼ੁੱਧ ਹੋ ਪੂਰਾ ਤੇ ਆਪਣਾ ਹਾਂ ਠੀਕ ਹੈ। ਅਗਰ ਕੇਸੀ ਇਸ਼ਨਾਨ ਦਾ ਇਹ ਹੁੰਦਾ ਵੀ ਕਿਹੋ ਜਿਹਾ ਤੁਸੀਂ ਪਹਿਰਾ ਕਰ ਰਹੇ ਹੋ, ਹਨਾ।
ਹੂੰ
ਬਾਕੀ ਕੋਈ ਜ਼ਰੂਰੀ ਕੇਸੀ ਇਸ਼ਨਾਨ ਮਤਲਬ ਕਿ ਜੇ ਕੋਈ ਹਨਾ ਕਿਰਿਆ ਉੱਦਾਂ ਦੀ ਤਾਂ ਉਹ ਕੇਸੀ ਇਸ਼ਨਾਨ ਕਰਨਾ ਜ਼ਰੂਰੀ ਹੈਗਾ।
ਹੂੰ।
ਤੇ ਬਾਕੀ ਆਪਣਾ ਤੁਸੀਂ ਦੂਜਾ ਇਸ਼ਨਾਨ ਹਨਾ ਕਰਕੇ ਨੋਰਮਲ ਆਪਾਂ ਕਰਦੇ ਹਾਂ ਇਸ਼ਨਾਨ, ਉਹ ਕਰਕੇ ਬਾਣੀ ਪੜ੍ਹ ਸਕਦੇ ਹਾਂ।